ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਤੇ ਦੋਸਤੋ, ਜੋ ਮੈਂ 20 ਬੈਗ ਮੰਗਵਾਏ ਸੀਗੇ Grow bag, ਉਹਨਾਂ ਦੇ ਲਈ ਆਪਾਂ ਮਿੱਟੀ ਲੈ ਆਏ ਆ ਤੇ ਇਹ ਮਿੱਟੀ ਹੁਣ ਆਪਾਂ ਚੜਾਣੀ ਆ ਫਸਟ ਸੈਕਿੰਡ ਫਲੋਰ ਤੇ, ਟੈਰਸ ਤੇ ਚੜਾਵਾਂਗੇ। ਤੇ ਏਦਾਂ ਆਪਾਂ ਥੈਲਿਆਂ ਦੇ ਵਿੱਚ ਪਾ ਪਾ ਕੇ ਉੱਪਰ ਚੜਾ ਰਹੇ ਆ, ਫਿਰ ਆਪਾਂ ਉਹ Grow bag ਨੂੰ ਫਿਲ ਕਰਾਂਗੇ। ਤੇ ਦੋਸਤੋ, ਮੈਂ ਤੇ ਮੰਮੀ ਨੇ ਮਿਲ ਕੇ ਆਪਾਂ ਮਿੱਟੀ ਉੱਪਰ ਚੜਾ ਲਈ ਹੈ ਛੱਤ ਤੇ। ਤੇ ਹੁਣ ਆਪਾਂ ਇਹਦੇ ਵਿੱਚ ਖਾਦ ਐਡ ਕਰਨੀ ਹੈ। ਉਹ ਕਿਹੜੀ ਕਿਹੜੀ ਖਾਦ ਆਪਾਂ ਮਿਲਾਵਾਂਗੇ? ਇੱਕ ਤਾਂ ਆਪਾਂ ਮਿਲਾਵਾਂਗੇ ਜੋ ਗੋਬਰ ਦੀ ਖਾਦ ਹੁੰਦੀ ਹੈ, ਉਹ ਵਾਲੀ ਇਹ ਥੈਲੇ 'ਚ ਪਈ ਆ, ਆਪਾਂ ਇੱਕ ਇਹ ਇਹਦੇ ਅੰਦਰ ਐਡ ਕਰਾਂਗੇ। ਤੇ ਦੂਜਾ ਮੇਰੇ ਕੋਲ ਹੈਗੀ ਹੈ ਚੁੱਲ੍ਹੇ ਦੀ ਸਵਾਹ ਜਿਹੜੀ ਹੁੰਦੀ ਹੈ ਆਪਣਾ ਘਰ ਦੇ ਚੁੱਲ੍ਹਿਆਂ ਦੀ, ਉਹ ਸਵਾਹ ਹੁੰਦੀ ਹੈ, ਤੇ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਤੀਜੀ ਆਪਾਂ ਇਹਦੇ ਵਿੱਚ ਪਾਵਾਂਗੇ ਨੀਮ ਖਲੀ ਦੀ ਖਾਦ, ਉਹ ਮੈਂ ਅੰਦਰ ਰੱਖੀ ਹੋਈ ਹੈ, ਮੇਰੇ ਕੋਲ ਪੂਰਾ ਥੈਲਾ ਹੈ, ਆਪਾਂ ਉਹਦੇ ਚੋਂ ਕੱਢ ਕੇ ਜਿੰਨੀ ਕੁਆਂਟੀਟੀ ਮਿੱਟੀ ਦੇ ਹਿਸਾਬ ਨਾਲ ਮਿਲਾਣੀ ਆ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਦੋਸਤੋ, ਇਹ ਮੇਰੇ ਕੋਲ 50 ਕਿੱਲੋ ਦਾ ਪੂਰਾ ਥੈਲਾ ਹੈ ਨੀਮ ਖਲੀ ਦੀ ਖਾਦ ਦਾ, ਤੇ ਆਪਾਂ ਇਹ ਮੈਂ ਅੰਦਰ ਰੱਖਿਆ ਹੋਇਆ ਬਾਰਿਸ਼ ਬੁਰਿਸ਼ ਕਰਕੇ, ਤੇ ਆਪਾਂ ਇਹ ਵੀ ਇਹਦੇ ਵਿੱਚ ਮਿਕਸ ਕਰਾਂਗੇ ਮਿੱਟੀ ਦੇ ਅਕੋਰਡਿੰਗ। ਤੇ ਦੋਸਤੋ, ਜਿਹੜੀ ਆਪਾਂ ਇਹਦੇ ਵਿੱਚ ਸਵਾਹ ਮਿਕਸ ਕਰੀ ਹੈ, ਉਹਦਾ ਪੌਦਿਆਂ ਦੇ ਲਈ ਬਹੁਤ ਬੈਨੀਫਿਟ ਹੁੰਦਾ ਹੈ। ਉਹਦੇ ਵਿੱਚ ਬਹੁਤ ਮਾਤਰਾ ਵਿੱਚ ਕੈਲਸ਼ੀਅਮ ਹੁੰਦਾ ਹੈ ਤੇ ਪੋਟਾਸ਼ੀਅਮ ਹੁੰਦਾ, ਫਾਸਫੋਰਸ ਹੁੰਦਾ, ਜੋ ਕਿ ਪੌਦੇ ਦੀ ਗਰੋਥ ਅਤੇ ਵਿਕਾਸ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਤੇ ਦੋਸਤੋ, ਮਿੱਟੀ ਆਪਣੀ ਸਾਰੀ ਮਿਕਸ ਹੋ ਚੁੱਕੀ ਹੈ ਤੇ ਆਪਾਂ ਹੁਣ ਇਹਨਾਂ ਨੂੰ Grow bag ਦੇ ਵਿੱਚ ਪਾਵਾਂਗੇ। ਉਸ ਤੋਂ ਪਹਿਲਾਂ ਮੇਰੇ ਕੋਲ ਕੁਛ ਇਹ ਤੁਸੀਂ ਦੇਖ ਸਕਦੇ ਹੋ ਸੁੱਕੀ ਪੱਤੀਆਂ ਤੇ ਕੁਛ ਵਿੱਚ ਹਰੀ ਪੱਤੀਆਂ ਜੋ ਪੌਦਿਆਂ ਦੀ ਆਪਣੀ ਰਹਿੰਦ ਖੂੰਹਦ ਜਿਹੀ ਹੁੰਦੀ ਆ, ਉਹ ਮੇਰੇ ਕੋਲ ਪਈ ਆ। ਪਹਿਲਾਂ ਆਪਾਂ ਥੋੜੀ ਜਿਹੀ ਉਹ ਪਾਵਾਂਗੇ। ਇਹਦਾ ਇੱਕ ਬੈਨੀਫਿਟ ਹੈ, ਉਹ ਇਹ ਹੈ ਕਿ ਆਪਣੀ ਜਿਹੜੀ ਮਿੱਟੀ ਹੈ ਨਾ, ਉਹ ਘੱਟ ਲੱਗਦੀ ਹੈ ਜੇ ਆਪਾਂ ਸੁੱਕੀਆਂ ਪੱਤੀਆਂ, ਕੋਈ ਪੌਦਿਆਂ ਦੀਆਂ ਜੜ੍ਹਾਂ ਜੋ ਆਪਣੀਆਂ ਵੇਸਟੇਜ ਹੁੰਦੀ ਆ, ਉਹ ਆਪਾਂ ਇਹਦੇ ਵਿੱਚ ਪਾਉਂਦੇ ਆ। ਤੇ ਆਪਾਂ ਪਹਿਲਾਂ ਇਹ ਪੱਤੀਆਂ ਪਾਵਾਂਗੇ ਥੋੜੀ ਜਿਹੀਆਂ। ਦੋਸਤੋ, ਹੁਣ ਆਪਾਂ ਇਹਦੇ ਵਿੱਚ ਮਿੱਟੀ ਪਾ ਦਾਂਗੇ। ਇਸ ਨਾਲ ਇਹ ਘਾਹ ਫੂਸ ਪਾਉਣ ਨਾਲ ਇੱਕ ਫਾਇਦਾ ਹੈ ਕਿ ਹਾਂ, ਆਪਣੀ ਮਿੱਟੀ ਘੱਟ ਲੱਗੂਗੀ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਲਗਭਗ ਸਾਰੀ ਮਿੱਟੀ ਮੇਰੇ 20 ਦੇ 20 ਗਮਲਿਆਂ 'ਚ ਭਰ ਚੁੱਕੀ ਹੈ। ਤੇ ਹੁਣ ਜਿਹੜੀ ਮੇਰੇ ਕੋਲ ਹਰੀ ਮਿਰਚ ਦੀ ਸੈਪਲਿੰਗ ਪਈ ਆ, ਆਪਾਂ ਕੁਝ ਕੁ Grow ਬੈਗ ਦੇ ਵਿੱਚ ਉਹ ਸੈਪਲਿੰਗ ਲਗਾਵਾਂਗੇ, ਕੁਝ ਦੇ ਵਿੱਚ ਮੈਂ ਭਿੰਡੀ ਵਗੈਰਾ ਦੀ ਸੈਪਲਿੰਗ ਰੈਡੀ ਕਰ ਰਹੀ ਹਾਂ ਆਪਣੀ ਬੀਜਾਂ ਤੋਂ, ਆਪਾਂ ਉਹ ਲਗਾਵਾਂਗੇ। ਠੀਕ ਹੈ ਦੋਸਤੋ। ਤੇ ਦੋਸਤੋ, ਇਹ ਆਪਣੇ ਕੋਲ ਹਰੀ ਮਿਰਚ ਦੀ ਸੈਪਲਿੰਗ ਪਈ ਆ ਤੇ ਆਪਾਂ ਹੁਣ ਇਹ ਇਹਦੇ ਵਿੱਚ ਸਾਰੀ ਲਗਾਵਾਂਗੇ। ਤੇ ਏਦਾਂ ਥੋੜਾ ਜਿਹਾ ਆਪਾਂ ਇਹਨੂੰ ਕਰਕੇ ਵਿੱਚ ਕਰਕੇ ਏਦਾਂ ਇੱਕ ਇੱਕ ਪੌਟ ਦੇ ਵਿੱਚ ਮੈਂ ਇੱਕ ਇੱਕ ਬੂਟਾ ਲਗਾ ਰਹੀ ਹਾਂ। ਤੇ ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ।